ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਗੰਨਾ ਕਾਸ਼ਤਕਾਰਾਂ ਨੂੰ ਸਸ਼ਕਤ ਬਣਾਉਣ ਦੇ ਲਈ ਇਤਿਹਾਸਕ ਕਦਮ ਚੁੱਕਿਆ। ਗੰਨਾ ਕਿਸਾਨਾਂ ਨੂੰ ਵੱਡਾ ਤੋਹਫਾ ਦਿੰਦੇ ਹੋਏ ਗੰਨੇ ਦੀ ਫਸਲ ਦਾ ਭਾਅ ਵਧਾ ਕੇ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ। ਪੰਜਾਬ ਹੁਣ ਦੇਸ਼ 'ਚ ਗੰਨੇ ਦਾ ਸਭ ਤੋਂ ਵੱਧ ਭਾਅ ਦੇਣ ਵਾਲਾ ਸੂਬਾ ਬਣ ਗਿਆ।
ਮੈਂ ਕਿਹਾ ਵੀ ਤਿੰਨ ਸੌ ਇਕਾਨਵੇਂ ਹੈ, ਚਾਰ ਸੌ ਇੱਕ ਕਰ ਦੇ, ਦਸ ਰੁਪਏ ਵਧਾ ਕੇ। ਇਸ ਵਕਤ ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ।
ਪੰਜਾਬ ਸਰਕਾਰ ਵੱਲੋਂ ਹੁਣ ਤੱਕ ਗੰਨਾ ਕਿਸਾਨਾਂ ਨੂੰ ਸੱਤ ਸੌ ਚੌਂਹਠ ਕਰੋੜ ਨੜਿਨਵੇਂ ਲੱਖ ਰੁਪਏ ਦਾ ਭੁਗਤਾਨ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਤਿਹਾਸਕ ਫੈਸਲਿਆਂ ਸਦਕਾ ਹੀ ਸਾਲ ਦੋ ਹਜ਼ਾਰ ਚੌਵੀ ਪੱਚੀ 'ਚ ਗੰਨੇ ਦੀ ਕਾਸ਼ਤ ਅਧੀਨ ਖੇਤਰਫਲ ਚੁਰੰਜਾ ਹਜ਼ਾਰ ਤਿੰਨ ਸੌ ਦੋ ਤੋਂ ਵੱਧ ਕੇ ਛਪੰਜਾ ਹਜ਼ਾਰ ਤਿੰਨ ਸੌ ਇਕਾਨਵੇਂ ਹੈਕਟੇਅਰ ਹੋ ਗਿਆ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਟਾਲਾ ਦੀ ਸਹਿਕਾਰੀ ਸ਼ੂਗਰ ਮਿਲ ਦੇ ਵਿੱਚ ਪੈਂਤੀ ਸੌ ਟੀ ਸੀ ਡੀ ਸਮਰੱਥਾ ਦੇ ਪਲਾਂਟ ਅਤੇ ਬਾਇਓ ਸੀ ਐਨ ਜੀ ਪਲਾਂਟ ਦੀ ਸ਼ੁਰੂਆਤ ਕਰਕੇ ਇਲਾਕੇ ਦੇ ਕਿਸਾਨਾਂ ਨੂੰ ਵੱਡੀ ਸੌਗਾਤ ਦਿੱਤੀ। ਇਸ ਪਲਾਂਟ 'ਚ ਸਭ ਤੋਂ ਅਤਿ ਆਧੁਨਿਕ ਤਕਨੀਕ ਦਾ ਇਸਤੇਮਾਲ ਕੀਤਾ ਗਿਆ ਹੈ।
ਖਾਸ ਤੌਰ ਤੇ ਬਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਬੜਾ ਵੱਡਾ ਦਿਨ ਹੈ। ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਵਿੱਚ ਚੌਦਾਂ ਮੈਗਾਵਾਟ ਦਾ ਬਿਜਲੀ ਦਾ ਕੋ ਜਨਰੇਸ਼ਨ ਪਲਾਂਟ ਦਾ ਉਦਘਾਟਨ ਹੋਇਆ ਔਰ ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ, ਉਹ ਬਟਾਲੇ ਲਈ ਗਈ। ਪੈਂਤੀ ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਹੈ।
ਗੁਰਦੁਆਰਾ ਮਹਿਤੀਆਣਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਕੁਲਵੰਤ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਕੀ ਕਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿੱਲਾ ਛੱਡਣ ਦੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ ਤੀਹਵਾਂ ਦਸ਼ਮੇਸ਼ ਅਲੌਕਿਕ ਪੈਦਲ ਮਾਰਚ, ਜੋ ਕਿ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਪਿਛਲੇ ਤੀਹ ਸਾਲਾਂ ਤੋਂ ਲਗਾਤਾਰ ਸੰਗਤ ਦੇ ਸਹਿਯੋਗ ਦੇ ਨਾਲ ਇਹ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਤੋਂ ਐਸ ਜੀ ਪੀ ਸੀ ਤੇ ਕਾਰ ਸੇਵਾ ਵਾਲੇ ਬਾਬਾ ਜੀ ਦੇ ਸਹਿਯੋਗ ਦੇ ਨਾਲ ਰਵਾਨਾ ਹੁੰਦਾ ਹੈ। ਔਰ ਇਹ ਨਗਰ ਕੀਰਤਨ ਜਿੱਥੇ ਜਿੱਥੇ ਗੁਰੂ ਸਾਹਿਬ ਰੁਕੇ, ਉਹਨਾਂ ਉਹਨਾਂ ਪੜਾਵਾਂ ਤੇ ਰੁਕਦਾ ਹੋਇਆ ਪਹਿਲਾ ਪੜਾਅ ਪਰਿਵਾਰ ਵਿਛੋੜੇ, ਭੱਠਾ ਸਾਹਿਬ, ਦੁੱਗਰੀ, ਝਾੜ ਸਾਹਿਬ, ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ ਤੋਂ ਹੁੰਦਾ ਹੋਇਆ ਆਲਮਗੀਰ, ਜੋਧਾ, ਮੋਹੀ, ਰਾਏਕੋਟ ਰਾਤ ਦੇ ਵਿਸ਼ਰਾਮ ਪੰਜੂਆਣਾ ਲੰਮੇ ਜੱਟਪੁਰੇ ਵਿਖੇ ਹੋਏ ਨੇ। ਅੱਜ ਇਹ ਦਸ਼ਮੇਸ਼ ਲੌਕਿਕ ਪੈਦਲ ਮਾਰਚ ਗੁਰਦੁਆਰਾ ਮਹਿਦਿਆਣਾ ਸਾਹਿਬ ਵਿਖੇ ਪਹੁੰਚੇਗਾ। ਸੰਗਤ ਦਾ ਇੰਨਾ ਜ਼ਿਆਦਾ ਇਕੱਠ ਹੁੰਦਾ ਜੀ, ਸਾਨੂੰ ਰੋਜ਼ ਰਾਤ ਦੇ ਤਿੰਨ ਚਾਰ ਸੌਂਦਿਆਂ ਨੂੰ ਚਾਰ ਵੱਜ ਜਾਂਦੇ ਆ ਵੀ ਸੰਗਤ ਰਾਤ ਇੰਨੀ ਧੁੰਦ ਸੀ, ਪਰ ਫਿਰ ਵੀ ਸੰਗਤ ਉਡੀਕ ਰਹੀ ਹੁੰਦੀ ਆ ਵੀ ਨਗਰ ਕੀਰਤਨ ਆਊਗਾ। ਫਿਰ ਸਾਰੇ ਸੰਗਤ ਨੂੰ ਜਿੱਥੇ ਜਿੱਥੇ ਵੀ ਲੰਗਰ, ਕੋਈ ਕਮੀ ਨਹੀਂ ਛੱਡਦੀ ਸੰਗਤ, ਲੰਗਰ ਲਾਏ ਹੁੰਦੇ ਆ ਤੇ ਪੜਾਅ ਲੱਗਦਾ, ਹਰੇਕ ਪੜਾਅ ਤੇ ਅੱਧਾ ਪੌਣਾ ਘੰਟਾ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਕੇ ਸਾਰੀ ਸੰਗਤ ਨੂੰ ਦੱਸੀਦਾ ਵੀ ਇਹ ਜੋ ਦਿਨ ਆ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਬਿਪਤਾ ਦੇ ਦਿਨ ਆ। ਇਹਨਾਂ ਦਿਨਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸਮੁੱਚਾ ਪਰਿਵਾਰ ਸਿੱਖ ਕੌਮ ਦੇ ਉੱਤੋਂ ਦੀ ਕੁਰਬਾਨ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਸਾਹਿਬਜ਼ਾਦੇ, ਮਾਤਾ ਔਰ ਕੁਛ ਵੀ ਨਹੀਂ ਲੁਕੋਇਆ ਔਰ ਆਪਦੇ ਜਿੰਨੇ ਸਿੰਘ ਸੀਗੇ ਸਾਰੇ ਸਿੱਖ ਕੌਮ ਦੇ ਉੱਤੋਂ ਨਿਛਾਵਰ ਕਰ ਦਿੱਤੇ। ਸਿੱਖੀ ਦੀ ਖਾਤਰ ਉਹਨਾਂ ਨੇ ਬਹੁਤ ਘਾਲਣਾ ਘਾਲੀ। ਇਸ ਲਈ ਨਗਰ ਕੀਰਤਨ ਦੇ ਵਿੱਚ ਵੀ ਅਸੀਂ ਇਹੀ ਸੁਨੇਹਾ ਦਿੰਦੇ ਆ ਰਹੇ ਹਾਂ ਵੀ ਸਾਰੇ ਮਾਤਾਵਾਂ ਨੂੰ, ਪਿਤਾ ਜਿੰਨੇ ਵੀ ਆਪਣੇ ਬੱਚੇ ਆ, ਵੀ ਮਾਤਾਵਾਂ ਨੂੰ ਚਾਹੀਦਾ ਕਿ ਬੱਚਿਆਂ ਦੇ ਆਪਾਂ ਦਾੜ੍ਹੀ ਕੇਸ ਰੱਖੀਏ, ਗੁਰੂ ਵਾਲੇ ਬਣੀਏ, ਤਾਂ ਹੀ ਆਪਾਂ ਜੋ ਆਪਣਾ ਪੁਰਾਣਾ ਇਤਿਹਾਸ ਵਿਸਰਦਾ ਜਾ ਰਿਹਾ, ਉਸ ਇਤਿਹਾਸ ਤੋਂ, ਗੁਰੂਆਂ ਦੇ ਇਤਿਹਾਸ ਤੋਂ ਆਪਾਂ ਆਪਣੇ ਬੱਚਿਆਂ ਨੂੰ ਜਾਣੂ ਕਰਾਵਾਂਗੇ ਵੀ ਕਿਵੇਂ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਔਰ ਕਾਹਤੋਂ ਇਹ ਆਪਣੇ ਨਾਲ ਵਾਪਰਿਆ, ਵੀ ਮੁਗਲ ਹਕੂਮਤ ਦਾ ਕੀ ਜ਼ੁਲਮ ਕਰਨਾ ਚਾਹੁੰਦੀ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਜ਼ੁਲਮ ਦੇ ਖਿਲਾਫ ਡਟ ਕੇ ਉਹਨਾਂ ਨੇ ਵਿਦਰੋਹ ਕੀਤਾ। ਤੇ ਇਸ ਲਈ ਸਾਰੀ ਸੰਗਤ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਨਗਰ ਕੀਰਤਨ ਦੇ ਵਿੱਚ ਹਿੱਸਾ ਪਾਇਆ ਕਰੋ, ਤਾਂ ਕਿ ਆਪਾਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜੀਏ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹਿਣਾ, ਵਿਸ਼ੇਸ਼ ਤੌਰ ਤੇ ਕਹਿਣਾ ਚਾਹੂੰਗਾ ਵੀ ਜੋ ਆਪਣਾ ਬੱਚੇ ਬਾਹਰ ਜਾਂਦੇ ਆ, ਉਹਨਾਂ ਵਾਸਤੇ ਵੀ ਇਹੀ ਆ ਵੀ ਆਪਾਂ ਇੱਥੇ ਉਹੋ ਜਿਹਾ ਸਾਧਨ ਬਣਾਈਏ, ਕਿਉਂਕਿ ਜਿਵੇਂ ਸਤਪਾਲ ਸਿੰਘ ਜੀ ਡੇੜਕਾ ਨੇ ਕਿੰਨੇ ਵਿਸ਼ੇਸ਼ ਤੌਰ ਤੇ ਰੁੱਖ ਲਗਾਉਂਦੇ ਆ, ਵਾਤਾਵਰਨ ਦੇ ਪ੍ਰਤੀ ਲੋਕਾਂ ਨੂੰ ਜਾਣੂ ਕਰਾਉਂਦੇ ਆ। ਇਹੋ ਜਿਹੀਆਂ ਆਪਾਂ ਨੂੰ ਸੰਸਥਾਵਾਂ ਬਣਾਉਣੀਆਂ ਚਾਹੀਦੀਆਂ, ਇਹੋ ਜਿਹੇ ਮੰਚ ਬਣਾਉਣੇ ਚਾਹੀਦੇ ਆ ਵੀ ਜੋ ਆਉਣ ਵਾਲੇ ਪੀੜ੍ਹੀ ਲਈ ਆਪਾਂ ਸ਼ੁੱਧ ਹਵਾ, ਸ਼ੁੱਧ ਪਾਣੀ ਤੇ ਸ਼ੁੱਧ ਪਾਣੀ ਹਵਾ ਦਾ ਲੈ ਕੇ ਸਾਰੀ ਸੰਗਤ ਇਹ ਇਹਨਾਂ ਦੇ ਉਪਰਾਲਿਆਂ ਦੇ ਵਿੱਚ ਵਿਸ਼ੇਸ਼ ਸਹਿਯੋਗ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।